ਜ਼ੋਰਦਾਰ ਤਾੜੀਆਂ ਹੋ ਜਾਣ ਜੀ ਇੱਕ ਵਾਰੀ ਸਾਰੀ ਟੀਮ ਦੇ ਲਈ।
ਆਹਾ ਹਾ ਤਾਂ ਰੱਬ ਨੇ ਸੁਣ ਲਈ ਓ ਮੇਰੀ। ਜਦੋਂ ਕਿਤੇ ਜਾਣਾ ਉਹਦੀਆਂ ਕੱਢ ਕੇ ਟੀਕਾ ਜਿਹਾ ਦੀ ਐ ਲੱਗ ਜਾਂਦੀਆਂ ਕਰਨ।
ਵਾਰੀ ਜ਼ੋਰਦਾਰ ਤਾੜੀਆਂ ਹੋਣੀ ਚਾਹੀਦੀ ਫॉर the team
ਬੱਲੇ ਬੱਲੇ ਦੇਖਿਆ ਆਪਣੇ ਆਉਣ ਦੀ ਖੁਸ਼ੀ ਚ ਗਾਣੇ ਲਾਤੇ ਉਹਨਾਂ ਨੇ। ਵਾਹ ਜੀ ਵਾਹ। ਬੱਲੇ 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 ਕਿਆ ਖੂਬਸੂਰਤ ਨਜ਼ਾਰਾ ਹੈ। ਗ੍ਰੈਂਡ ਵਾਕ
ਦੂਰੀਆਂ ਦਾ ਇਹੀ ਦਸਤੂਰ ਵੇ
ਸਰਤਾਜ ਹੁਣੀ ਆਏ ਵੇ ਆ। ਉਹ ਫਿਲਮ ਦੀ ਪ੍ਰਮੋਸ਼ਨ ਹੋ ਗਈ ਦੀ।
ਜ਼ੋਰਦਾਰ ਤਾੜੀਆਂ ਹੋ ਜਾਣ ਜੀ ਇੱਕ ਵਾਰੀ ਸਾਰੀ ਟੀਮ ਦੇ ਲਈ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋਣੀ ਚਾਹੀਦੀ ਫॉर the team Hoshiar Singh ਤਾੜੀ ਦੇ ਨਾਲ ਹੂਟਿੰਗ ਆਪਣੇ ਆਪ ਆਉਣਾ ਚਾਹੀਦੀ ਕਮ ਔਨ ਐਵਰੀਬਾਡੀ।
ਵਾਹ ਜੀ ਵਾਹ। ਇਹ ਕਿਸੇ ਫਿਲਮ ਦੀ ਮਨ ਲੱਗਦਾ ਉਹ ਕਰਨ ਆਏ ਹੈ? ਭੁੱਖ ਹੀ ਰਿਹਾ ਕਰ ਤੂੰ।
ਮੁੱਕ ਗਿਆ ਮੇਰਾ ਫਿਕਸਰ
ਮੁੱਕੇ ਹੀ ਰਹਿਣਾ ਇਹ ਤਾਂ ਕਦੇ ਪੂਰੇ ਨਹੀਂ ਹੋਣੇ ਨਾ ਤੁਹਾਡੇ ਕਦੇ ਬੁਰਸ਼ ਪੂਰੇ ਹੋਣ ਨਾ ਤੁਹਾਡੇ ਕਦੇ ਉਹ ਪੂਰੇ ਹੋਣ ਆ ਕੀ ਲੈਣਾ?
ਫਿਕਸਰ
ਉਹ ਕੀ ਹੁੰਦਾ ਵਾ?
ਕਲਰ ਬਾਰ ਵਾਲਿਆਂ ਦੇ
ਕਲਰ ਕੂਲਰ ਬਾਹਰ ਵਾਲੇ ਦੇ ਕਿਤੇ ਆ ਮੈਂ ਤਾਂ ਗੇੜਾ ਕਢਾ ਕੇ ਮੋੜ ਲੈਣਾ ਤੈਨੂੰ ਇੱਥੋਂ।
ਉਹ ਨਹੀਂ
ਆਹੋ ਕੱਲੀ ਡਿੱਗੀ ਦੇਖ ਕੇ ਹਾਰ ਜਾਂਦੇ ਆ ਵੀ ਡਿੱਗੀ ਦੇਖਣ ਨਾਲ ਕੀ ਹੋ ਜੂ।
ਇਹਨਾਂ ਕੋਲੇ ਉਹ ਸਕੈਨਰ ਨਹੀਂ ਹੈਗਾ ਬਾਕੀ ਸਾਰਿਆਂ ਨੇ ਤਾਂ ਹੁਣ ਰੱਖਿਆ ਹੋਇਆ
ਹੋਊਗਾ ਇਹਨਾਂ ਕੋਲੇ ਵੀ ਐ ਇੰਨੇ ਕਮਲੇ ਤਾਂ ਇਹ ਵੀ ਹੈ ਨਹੀਂ ਮੌਲ ਵਾਲੇ।
ਨਾ ਕਿੱਥੇ ਆ ਗੱਡੀ ਡਿੱਗੀ
ਜਦੋਂ ਕਿਤੇ ਜਾਣਾ ਉਹਦੀਆਂ ਕੱਢ ਕੇ ਟੀਕਾ ਜਿਹਾ ਦੀ ਐ ਲੱਗ ਜਾਂਦੀਆਂ ਕਰਨ। ਇਹ ਬੜੀ ਆਦਤ ਹੁੰਦੀ ਆ ਬੁੜੀਆਂ ਨੂੰ ਜਦੋਂ ਵੀ ਕਿਤੇ ਜਾਣਾ। ਚਾਹੇ ਘਰੋਂ ਤਿਆਰ ਹੋ ਕੇ ਆਈਆਂ ਹੋਣ ਜਦੋਂ ਕਿਤੇ ਵੜਨਾ ਨਾ ਕਿਤੇ ਮੋਲ ਮੂਲ ਜਾਂ ਕਿਤੇ ਹੋਰ ਦੁਕਾਨ ਸਾਰੀ ਉਹਦੀ ਕੱਢ ਕੇ ਐਂ ਢੱਕਣ
ਮੈਂ ਸਵੇਰ ਦੀ ਲਾਈ ਹੋਈ ਆ ਜਦੋਂ ਦਾ ਤੁਰੇ ਆ ਖਾਦਾ ਪੀਤਾ ਵੀ ਆ।
ਐ ਬਸ। ਅਸੀਂ ਲਾਉਂਦੇ ਹੀ ਨਹੀਂ ਕੁਛ।
ਤੁਸੀਂ ਬੰਦੇ ਹੋ
ਲੈ। ਤੇ ਹੁਣ ਬੜਾ ਟਾਈਮ ਨਾ ਲਾਇਓ ਜੀ। ਆਪਣੀ ਨਾਲੇ ਇੱਕ ਗੱਲ ਹੋਰ ਆ ਇੱਕ ਚੀਜ਼ ਦੀ ਡੀਲ ਹੋਈ ਆ ਉੱਤੇ ਜਾ ਕੇ ਆਏ ਨਹੀਂ ਵੀ ਉਹ ਵੀ ਦੇਖ ਲਿਆ ਉਹ ਵੀ ਚੱਕਣਾ ਉਹ ਵੀ ਚੱਕਣਾ।
ਬਸ ਮੇਰਾ ਬਾਕੀ ਸਾਰਾ ਕੁਝ ਹੈਗਾ ਫਿਕਸਰ ਮੁੱਕਿਆ ਗੱਲਾਂ ਹੈਗਾ ਸਮਾਨ ਤਾਂ
ਸਮਾਨ ਤਾਂ ਸਾਰਾ ਉਹ ਵੀ ਹੈਗਾ ਬਸ ਲੈਣਾ ਇੱਕ।
ਆ ਜਾਓ ਟਾਈਮ ਬਹੁਤ ਹੋਈ ਜਾਂਦਾ ਫਿਕਸਰ ਹੀ ਲੈਣਾ ਬਸ ਆਪਾਂ ਗਰਾਊਂਡ ਫਲੋਰ ਤੇ ਉੱਤੇ ਨਹੀਂ ਜਾਂਦੇ ਅੱਜ
ਹਾਂ। ਚਲੋ ਜੀ ਚਲੋ ਕਿੱਥੇ ਜਾਣਾ ਨਾ ਜੋ?
ਗਰਾਊਂਡ ਤੇ ਬਸ ਹੋਰ ਕੋਈ ਕੰਮ ਨਹੀਂ ਗਾ ਇਹ ਗਰਾਊਂਡ ਤੇ ਆ ਗੱਲਾਂ
ਚਲੋ। ਉੱਥੇ ਜਾ ਕੇ ਜੇ ਮੁੱਕਰ ਜੇ ਗਏ ਆਪਾਂ ਗਾਂਹ ਨੂੰ ਬਾੜਨਾ ਨਹੀਂ ਦੇਖ ਲਾ।
ਨਹੀਂ ਫਿਕਸਰ ਗੱਲਾਂ ਹੋਰ ਕੋਈ ਨਹੀਂ, ਬਾਕੀ ਸਾਰਾ ਸਮਾਨ ਤਾਂ ਹੁਣ ਲਿਆ
ਹੈਂ? ਚਲੋ ਆ ਹਾ ਹਾ ਤਾਂ ਰੱਬ ਨੇ ਸੁਣ ਲਈ ਓ ਮੇਰੀ। ਆਹ ਤਾਂ ਰੱਬ ਨੇ ਸੁਣ ਲਈ ਓਏ।
ਨਹੀਂ ਸਫੋ ਸਫੋਰਾ ਦੇ ਅੰਦਰ ਚਲੇ ਗਏ ਮੈਨੂੰ ਲੱਗਦਾ
ਨਹੀਂ ਇੱਥੇ ਹੀ ਹੁੰਦਾ ਹੈ ਨਹੀਂਗਾ ਚੱਲ ਚੱਲ ਗਿਆ ਜਾ। ਹੈਲੋ। ਓ ਹੈਲੋ।
ਵੇਟ ਕਰੋ ਦੋ ਮਿੰਟ
ਹੈ ਨਹੀਂ।
ਬੰਦ ਹੋ ਗਿਆ। ਹਾਏ ਹਾਏ ਓਏ। ਦੇਖਿਆ ਆਏ ਆ ਫਿਰ ਰੱਬ ਸੱਚੇ ਬੰਦਿਆਂ ਦੀਆਂ ਐ ਸੁਣ ਲੈਂਦਾ ਭਾਈ। ਅੱਜ ਵੀ ਮੈਂ ਤੈਨੂੰ ਲੈ ਹਾਂ ਆ ਜਾ ਹੁਣ ਆਪਣੀ ਗੱਲ ਨਹੀਂ ਕਲਰ ਬਾਰ ਦੀ ਗੱਲ ਹੋਈ ਸੀ ਆ ਜਾ।
ਯਾਰ ਚਲ ਆ ਲਾਈਫ ਸਟਾਈਲ
ਆ ਜਾ ਆ ਜਾ। ਆਏ ਸੋਹਣਿਆ ਤਾਂ ਬਾਹਲੀ ਮੈਂ
ਉਹਦਾ ਲਾਈਫ ਸਟਾਈਲ ਦੇ ਅੰਦਰੋਂ ਦੇਖ ਲੈਂਦੇ ਆ।
ਹੈਂ?
ਲਾਈਫ ਸਟਾਈਲ ਦੇ ਅੰਦਰੋਂ ਯਾਰ ਉਹ ਸਾਰੇ ਝਾਕੀ ਜਾਂਦੇ ਅੰਦਰ ਸਾਰੇ ਝਾਕੀ ਜਾਂਦੇ ਆ।
ਆਹ ਤਾਂ ਬਾਲੀ ਬਾਲੀ ਮਾੜੀ ਹੋਈ ਸੋਹਣੇ ਤੇਰੇ ਦਾ।
ਲਾਈਫ ਸਟਾਈਲ ਤੋਂ ਦੇਖ ਲੈਂਦੇ ਆ।
ਨਹੀਂ ਆਪਣੀ ਕਲਰ ਵਾਰ ਦੀ ਗੱਲ ਹੋਈ ਸੀ ਬਾਈ।
ਸਫੋਰਾ ਦੇ ਅੰਦਰ ਹੋਊਗਾ।
ਨਹੀਂ ਗੱਲ ਹੀ ਗੱਲ ਹੀ ਜਦੋਂ ਕਲਰ ਵਾਰ ਦੀ ਹੋਈ ਆਪਣੀ। ਸਪੂਰਾ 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 ਅਸੀਂ ਕੀ ਕਰਨੇ ਆ?
ਨਾਇਕਾ
ਹੈ ਨਹੀਂ ਇਹਨਾਂ ਦੇ ਵੀ। ਕਲਰ ਬਾਰ ਦੇ ਵਧ ਗਿਆ ਹੁੰਦੇ ਤੂੰ ਰਹਿਣ ਦੇ ਉਹ ਲੈ ਲਾ। ਹੈਲੋ।
ਮੈਂ ਉਹਨਾਂ ਨੂੰ ਪੁੱਛ ਤਾਂ ਲਵਾਂ ਸਫੋਰਾ ਵਾਲਿਆਂ ਨੂੰ ਵੀ ਕਲਰ ਬਾਰ ਦੇ ਪ੍ਰੋਡਕਟ ਪਏ ਤੁਹਾਡੇ ਕੋਲ।
ਹੋਣਾ ਹੀ ਨਹੀਂ ਉਹਨਾਂ ਕੋਲੇ ਵੀ। ਕੀ?
ਮੈਂ ਕਿਹਾ ਸੀ ਨਾ ਲਾਈਫ ਸਟਾਈਲ ਦੇ ਅੰਦਰ ਹੋਊਗਾ।
ਇਹਨਾਂ ਨੇ ਪਤੰਦਰਾਂ ਨੇ ਇਹ ਬਾਹਲੇ ਆ ਵੀ ਬੰਦਾ ਜਿਹੜਾ ਆ ਗਿਆ ਮੜੋਚ ਲੈਂਦੇ ਆ ਜਾਣ ਨਹੀਂ ਦਿੰਦੇ ਕਿਸੇ ਨੂੰ ਇਹ ਵੀ।
ਕਿਉਂਕਿ ਸਫੋਰਾ ਦੇ ਸਫੋਰਾ ਦੇ ਅੰਦਰ ਦੂਜੇ ਇੰਟਰਨੈਸ਼ਨਲ ਹੀ ਪਏ ਆ ਸਾਰੇ।
ਅੱਛਾ। ਇਹਨਾਂ ਦਾ ਮਿਲੂਗਾ?
ਹਾਂ ਲਾਈਫ ਸਟਾਈਲ ਤੋਂ ਤਾਂ ਮਿਲ ਜਾਣਾ ਨਹੀਂ ਮੈਂ ਤਾਂ ਚੱਕ ਲਾਂਗੇ ਫਿਰ ਇਹੀ ਸਾਰੀ
ਨਹੀਂ ਵੀ ਗੱਲ ਕਲਰ ਬਾਰ ਦੀ ਹੋਈ ਆ।
ਮਿਲੂਗਾ ਕਲਰ ਬਾਰ ਉਹਦੇ ਪਏ ਇੱਥੇ ਸਾਰੇ ਪਏ ਆ।
ਚਲ। ਹੈ? ਮਿਲ ਗਿਆ ਕਲਰ ਬਾਰ। ਉਹ ਪਹਿਲਾਂ ਤੁਹਾਡਾ ਉੱਥੇ ਟੈਂਟ ਜਿਹਾ ਲੱਗਿਆ ਹੁੰਦਾ ਸੀਗਾ ਜੀ। ਉਹ ਚੱਕਤਾ ਉੱਥੋਂ?
ਹਾਂਜੀ। ਹਮ, ਬਸ। ਇਹ ਗਲਿਟਰੀ ਆ ਕਿ ਪਲੇਨ ਵਾਲਾ
ਪਲੇਨ ਵਾਲਾ
ਗਲਿਟਰੀ ਹੈਗਾ?
ਗਲਿਟਰ ਵਾਲੇ ਦੀ ਸਟਾਕ 'ਚ ਆ ਨਹੀਂ ਰਿਹਾ ਕਾਫੀ ਟਾਈਮ ਤੋਂ। ਹੋਰ ਦੱਸੋ?
ਇੱਕ ਚੀਜ਼ ਦੀ ਗੱਲ ਹੋਈ ਸੀ। ਹੈਲੋ।
ਤੁਸੀਂ ਮੁੜਨ ਲੱਗੇ ਸੀ ਮੈਨੂੰ ਲੱਗਿਆ ਸ਼ਾਇਦ ਬੰਦ ਹੋ ਗਿਆ।
ਨਹੀਂ ਨਹੀਂ।
ਚਲੋ ਇੱਕ ਕਰ ਲਓ।
ਇੱਕ ਇਹਦਾ ਫੇਸ ਗਲੋਸ ਆਇਆ ਫੇਸ ਗਲੋਸ ਤਾਂ ਨਹੀਂ ਦੇਖਣਾ ਨਿਊ ਲਾਂਚ ਹੋਇਆ।
ਹੈਲੋ।
ਇੱਕ ਮਿੰਟ ਮੈਨੂੰ ਦੇਖ ਤਾਂ ਲੈਣ ਦਿਓ।
ਜਦੋਂ ਤੁਸੀਂ ਕੋਈ ਵੀ ਰੂਟੀਨ 'ਚ ਮੋਇਸਚਰ ਲਗਾਉਂਦੇ ਹੋ, ਤੁਸੀਂ ਮੋਇਸਚਰ 'ਚ ਵੀ ਵਨ ਡ੍ਰੌਪ ਯੂਜ਼ ਕਰਕੇ ਲਗਾ ਸਕਦੇ ਹੋ। ਜੋ ਤੁਸੀਂ ਪਾਰਟੀ ਵੇਅਰ ਕਿਤੇ ਰੈਡੀ ਹੋਣਾ ਤੁਸੀਂ ਉੱਚੇ ਫਾਊਂਡੇਸ਼ਨ 'ਚ ਵੀ ਵਨ ਡ੍ਰੌਪ ਪਾ ਕੇ ਯੂਜ਼ ਕਰ ਹਾਂਜੀ ਇਹਦਾ ਪਲੱਸ ਪੁਆਇੰਟ ਇਹ ਹੈ ਕਿ ਜਦੋਂ ਆਪਾਂ ਕਿਤੇ ਪਾਰਟੀ ਫੰਕਸ਼ਨ ਤੇ ਜਾਂਦੇ ਹਾਂ ਕਈਆਂ ਦਾ ਫੇਸ ਐ ਲੱਗਦਾ ਕੁਝ ਲਗਾਇਆ ਨਹੀਂ ਜਸਟ ਸ਼ਾਈਨ ਜਦੋਂ ਐਚਡੀ ਲਾਈਟ ਲਾਈਟ ਪੈਂਦੀ ਨਾ ਗਲੋ ਲੁੱਕ ਆਉਂਦਾ
ਗਲਿਟਰ ਵਾਸਤੇ ਹੀ ਆ ਇਹ? ਮੈਨੂੰ ਇੱਕ ਮਿੰਟ ਟੈਸਟ ਦੇ ਦਿਓ ਟੈਸਟ
ਹੋਰ ਤਾਂ ਨੀ ਲੈਣਾ ਕੋ
ਨਹੀਂ ਨਹੀਂ ਬਾਕੀ
ਮੈਂ ਮਜ਼ਾਕ ਕਰਦਾ ਲੈਣਾ ਤਾਂ ਦੇਖ ਲਾ ਕੋ ਲੈਣਾ? ਇਹਨਾਂ 'ਚ ਦੇਖ ਲਾ ਜਿਹੜੇ ਨਵੇਂ ਆਏ ਆ ਕਹਿੰਦੇ ਆ।
ਫੇਸ ਕਲੀਨ ਕਰਕੇ
ਹੈਂ? ਇਹ ਟਰਾਈ ਕਰਦੇ ਕੀ ਕਰਦੇ ਕੀ ਆ ਇਹ?
ਇੱਕ ਮਿੰਟ ਟੈਸਟ ਦੇਖ।
ਸ਼ਾਈਨ ਦਿੰਦੇ ਆ ਸ਼ਾਈਨ
ਜਸਟ ਵਨ ਡ੍ਰੌਪ ਵਿੱਚ ਤੁਸੀਂ ਆ ਲੈ ਲਏ ਉਸ ਤੋਂ ਬਾਅਦ ਤੁਸੀਂ ਕੋਈ ਫਾਊਂਡੇਸ਼ਨ ਬੀਬੀ ਸੀਸੀ
ਓਕੇ
ਇਹ ਸੋਹਣੇ
ਕੁਝ ਵੀ
ਜਿੱਦਾਂ
ਨੌ ਪਾਲਸ ਜੀ ਆ
ਕੁਝ ਵੀ ਐਵਰੀਥਿੰਗ ਕੁਝ ਵੀ ਤੁਸੀਂ ਯੂਜ਼ ਕਰਦੇ ਹੋ।
ਜਿੱਦਾਂ ਸਟ੍ਰੋਬ ਕਰੀਮ ਹੋਈ ਹੈ ਜਿਹੜੀ।
ਲਾਈਕ ਸੀ ਯੈਸ ਉਹ ਹੁੰਦੀ ਸੀ ਕਿ ਕਰੀਮ ਫਾਰਮ 'ਚ ਇਹ ਹੈਗੀ ਟੋਟਲੀ ਵਾਟਰ ਫਾਰਮ 'ਚ ਜਿਹੜੀ ਕਸਟਮਰ ਕਹਿੰਦੇ ਕਿ ਫਾਊਂਡੇਸ਼ਨ ਉਹ ਫਾਊਂਡੇਸ਼ਨ 'ਚ ਯੂਜ਼ ਨਹੀਂ ਹੁੰਦੀ ਸੀ ਨੀਚੇ ਲੱਗਦੀ ਸੀ। ਇਹਨੂੰ ਤੁਸੀਂ ਮਿਕਸ ਕਰਕੇ ਵੀ ਲਗਾ ਸਕਦੇ ਹੋ ਕਿਸੇ ਨੂੰ ਜੱਜ ਨਹੀਂ ਹੋਏਗਾ ਤੁਸੀਂ ਕੀ ਅਪਲਾਈ ਕੀਤਾ ਜਸਟ ਨੈਚੁਰਲ ਲੁੱਕ ਹੈ ਲਾਈਕ ਸੇ
ਅੱਛਾ ਧੋਖਾ ਕਰੀਮ ਆ ਇਹ।
ਔਰ ਇਹ ਵਾਟਰ ਫਾਰਮ ਹੈ ਇਹ ਸਕਿਨ 'ਚ ਅਬਜ਼ੌਰਬ ਹੋ ਜਾਏਗਾ ਜਿੱਦਾਂ ਵਾਟਰ ਆਪਣੀ ਸਕਿਨ 'ਚ ਅਬਜ਼ੌਰਬ ਹੋ ਜਾਂਦਾ ਮੋਇਸਚਰ ਉਹ ਕਰੀਮ ਫਾਰਮ 'ਚ ਸੀ ਇਹ ਵਾਟਰ ਫਾਰਮ 'ਚ ਟੋਟਲੀ
ਓਕੇ ਸਟ੍ਰੋਬ ਕਰੀਮ ਜਿੱਦਾਂ ਕਰੀਮ ਫਾਰਮੇਸ਼ਨ ਚ ਸੀ ਇਹ ਲਿਕੁਇਡ ਚ ਆ।
ਧੋਖਾ ਕਰੀਮ ਆ ਇਹ ਰਹਿਣ ਦੇ ਤੂੰ ਤਾਂ ਪਹਿਲਾਂ ਹੀ ਸੋਹਣੀ ਆ ਜਦ ਤੈਨੂੰ ਕੀ ਲੋੜ।
ਗਲਾਸ ਲੁੱਕ ਟੋਟਲੀ ਗਲਾਸ ਲੁੱਕ ਹੈ ਜਿਵੇਂ ਕਈ ਕਹਿੰਦੇ ਗਲਾਸ ਲੁੱਕ ਫੇਸ ਚਾਹੀਦਾ ਉਹਨਾਂ ਦੇ।
ਜਦੋਂ ਤੁਸੀਂ ਇਹਨੂੰ ਯੂਜ਼ ਕਰਨਾ ਜਸਟ ਨੋਜ਼ਲ ਪ੍ਰੈਸ ਔਨ ਕਰਨਾ ਵਨ then one nozzle 'ਚ ਜਿੰਨੀ ਕੁਆਂਟੀਟੀ ਆਏਗੀ ਫੇਸ ਤੇ ਇਨਫ
ਉਹ ਬਾਹਰੋਂ ਕਾਹਤੋਂ ਤੁਸੀਂ ਟੈਂਟ ਜਿਹਾ ਚੱਕਦਾ ਜੀ?
ਸਰ ਕੰਪਨੀ ਦੀ ਪਾਲਿਸੀ ਸੀ ਸਰ।
ਕਰ ਲਈ
ਸ਼ਿਓ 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 ਸ਼ਿਓ। ਓਏ ਆਹ ਕੀ ਦੇ ਗਏ ਨਾਲ ਇਹ? ਤੂੰ ਮੰਗਾਈਆਂ ਜੀ ਇਹ?
ਉਹ ਜਿਹੜੇ ਨਹੀਂ ਮੈਂ ਤਾਂ ਮੰਗਾਈ ਸੀ ਇਕੱਲੀ।
ਇਹ ਫਿਰ ਕਿਵੇਂ ਕਾਹਤੋਂ ਦੇ ਗਏ? ਫ੍ਰੀ ਦੇ ਗਏ ਇਹ?
ਹਾਂ ਕਾਫੀ ਨਾਲ ਮੈਕਡੋਨਲਡ ਵਾਲੇ ਵੀ ਤਾਂ ਦਿੰਦੇ ਹੀ ਹੁੰਦੇ ਆ।
ਮੈਂ ਤਾਂ ਕਦੇ ਖਾਧੀਆਂ ਨਹੀਂ ਇਹ।
ਮੈਕਡੋਨਲਡ ਤੋਂ ਖਾਂਦੇ ਤਾਂ ਹੁੰਦੇ ਆ।
ਕੁਕੀਆਂ। ਉਹ ਤਾਂ ਪੈਸੇ ਨਹੀਂ ਦਿੰਦੇ ਫਿਰ।
ਹਾਂ ਕੁਕੀਆਂ ਨਹੀਂ ਫ੍ਰੀ ਹੁੰਦੀ ਆ।
ਫ੍ਰੀ ਹੁੰਦੀ ਆ। ਪਹਿਲਾਂ ਨਹੀਂ ਦੱਸਿਆ ਮੈਨੂੰ ਫਿਰ ਤੂੰ।
ਕਿਉਂ?
ਦੋ ਘਰ ਨੂੰ ਲੈ ਆਈ ਦੇ ਆਂਦੀਆਂ। ਚਲੋ ਇਹਨਾਂ ਨੇ ਉਹ ਨਹੀਂ ਪਾਇਆ ਦਿਲ ਜਿਹਾ ਤੇ ਸੋਹਣੇ।
ਹੈਂ?
ਇਹਨਾਂ ਦਿਲ ਜਿਹਾ ਨਹੀਂ ਪਾਇਆ ਤੇ
ਉਹ ਤਾਂ ਫਾਰਮੈਲਿਟੀ ਆ ਕੋਈ ਨਾ। ਕੌਣ? ਕਹਿ ਦਿੰਦੀ ਆ।
ਰਹਿਣ ਦੇ।
ਹੂੰ?
ਬਾਅਦ ਚ ਦਿਲ ਪੀਤਾ ਜਾਣਾ ਤੇਰਾ ਮੇਰਾ। ਚੱਕ ਕਰਾਂ ਫਿਰ ਮੈਂ ਪਿੰਡ ਨੂੰ ਜਾਣਾ ਯਾਰ।
ਮੈਨੂੰ ਬੂੰਡੇ ਚ ਬਣਾਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੁਛ ਨਹੀਂ ਕਿੱਥੇ ਆ? ਘੱਟ ਪਕੌੜੇ ਖਾ ਲੈਂਦੀ ਵਿਆਹ ਤੇ।
ਹੈਲੋ।
ਹੁਣ ਕਿਵੇਂ ਉਲਟ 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 ਲਾਈ ਆ?
ਪਕੌੜੇ ਖਾਦੇ ਆ।
ਹੁਣ ਉਲਟ ਉਲਟ ਲਾਈ ਆ ਘੱਟ ਪਕੌੜੇ ਖਾ ਲੈਂਦੀ।
ਮੈਂ ਕਿੱਥੇ ਖਾਧੇ ਆ ਪਕੌੜੇ ਮੈਂ ਖਾਧੇ ਹੀ ਨੀ।
ਹਾਂ। ਆ ਵਿਆਹ ਤੋਂ ਹੁਣ ਵਿਆਹ ਖਾ ਕੇ ਬਿਮਾਰ ਹੋਈ ਪਈ ਐ।
ਹਮ
ਘੱਟ ਖਾ ਲੈਂਦੀ।
ਇਹ ਮੈਨੂੰ ਖੰਘ ਜੀ ਪਹਿਲਾਂ ਹੀ ਪਹਿਲਾਂ ਹੀ ਸੀ ਖੰਘ ਬਾਪੂਆ।
ਖੰਘ ਤਾਂ ਪਨੀਰ ਵਾਲਿਆਂ ਦੀ ਗਰਦ ਕੱਢਤੀ ਇੱਕ ਘਰੇ ਬਣਦੇ ਸੀਗੇ ਇਹ ਵੀ ਨਹੀਂ ਪਤਾ ਹਜੇ ਘਰੇ ਜਮਾ ਵੀ ਕਰ ਲਏ ਹੁਣ ਤੁਸੀਂ।
ਆ ਜਾ ਲੈ ਦੇਖ ਲਾ ਕੇ ਹੋਰ ਖਾਧੇ ਨੀ।
ਹੂੰ ਆ ਜਾ ਕੇ ਨਹੀਂ ਲੈ ਜਾ ਕੇ ਲੈ। ਪਨੀਰ ਵਾਲੇ ਜਮਾ ਕੀਤੇ ਹੋਣੇ ਆ ਤੁਸੀਂ।
ਆ ਜਾ ਲੈ ਜਾ।
ਹੂੰ।
ਆ ਜਾ ਨਾਲੇ ਖਾ ਲੈ ਭੱਜਿਆ।
ਆ ਹੁਣ ਸਾਹ ਨਹੀਂ ਆਉਂਦਾ। ਘੱਟ ਖਾ ਲੈਂਦੀ ਪਕੌੜੇ।
ਉਹ ਨਹੀਂ ਖਾਧੇ ਬਾਪੂਆ।
ਲੈ ਫਿਰ ਆ ਕੋਲਡ ਕੋਲਡ ਕਿਵੇਂ ਲੱਗ ਗਿਆ? ਉਹੀ ਲੱਗ ਗਿਆ।
ਇਹ ਮੇਰੇ ਪਹਿਲਾਂ ਵੀ ਖੰਘ ਆ ਇਹ ਹਟੀ ਨੀ।
ਪਹਿਲਾਂ ਤੋਂ ਨਹੀਂ ਜਾਂ ਫਿਰ ਵਿਆਹ 'ਚ ਨਹੀਂ ਕੋਟੀ ਪਾਈ ਹੋਣੀ ਬਸ ਦੋ ਗੱਲਾਂ। ਜਾਂ ਪਕੌੜਿਆਂ ਦਾ ਕੰਮ ਆ ਜਾਂ ਵਿਆਹ 'ਚ ਨਹੀਂ ਕੋਟੀ ਪਾਈ।
ਨਹੀਂ ਕੋਟੀ ਤਾਂ ਪਾਈਆਂ ਵੀਆਂ ਸੀ ਪਰ
ਹੂੰ।
ਕੋਟੀ ਨਾਲ ਤਾਂ ਗਰਮੀ ਸੀ ਆਉਂਦੀ ਨਹੀਂ ਕੱਟ ਕਰਕੇ ਮਾੜਾ
ਹਾਂ ਬਸ ਤੈਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਇਹਦਾ ਫਿਰ ਟੌਰ ਖਰਾਬ ਹੋ ਜੂ ਨਾ ਫੈਸ਼ਨ।
ਆਹੋ ਔਰ ਖਤਮ ਹੋ ਜੂਗੀ ਫਿਰ ਕੋਟੀ ਨਾ ਪਤਾ।
ਹੂੰ। ਹੋਰ? ਹਾਂ।
ਹੋਰ
ਹੂੰ ਕੀ ਗੱਲ ਹੋ ਗਈ
ਲੈ। ਲੈ।
ਕੀ ਕਰਦੇ
ਕੁਛ ਨਹੀਂ ਕਰਦੇ
ਤੇਰੇ ਵਾਂਗੂ ਇਹ ਆ ਇਹ ਕਿਹੜਾ ਖਾਣੋਂ ਹਟਦੀ ਆ?
ਲਾ ਖਾਣ ਨੂੰ ਕੀ ਖਾ ਲਿਆ ਆ ਖਾਣ ਨੂੰ ਬਸ ਆਈਂ ਟੋਕਦਾ ਰਹਿੰਦਾ ਐਵੇਂ ਬਸ
ਚੱਕ। ਹਾਂ।
ਕੀ ਗੱਲ ਹੈ
ਖਾਣ ਨੂੰ ਖਾਣੀ ਕੀ ਮੁਰੱਬਾ ਲਿਆ ਕੇ ਦਿੰਦਾ ਏ ਨਾ ਖਾਣਾ ਨੀ ਗਾ ਤਾਂ ਹੀ ਤਾਂ ਲਿਆ ਕੇ ਰੱਖ
ਮਰੱਬਾ ਖਾਣਾ ਵੀ ਨਹੀਂ ਤੂੰ। ਆ ਮਰੱਬਾ ਖਾਣਾ ਵੀ ਨਹੀਂ ਹੋਰ ਖੇਸ ਬਾ।
ਰੱਖਿਆ ਪਿਆ ਹੈਂ
ਆਓ ਚੱਕ ਲੈ। ਕਿਤੇ ਦੇਖ ਦੇਖ ਤਾਂ ਨਹੀਂ ਇੱਕ ਦੂਜੀ ਨੂੰ ਲੱਗ ਜਾਂਦੀਆਂ। ਲੈ ਉਧਰੋਂ ਉਹ ਲੱਗੀ ਪਈ ਆ।
ਲੈ ਲੈ
ਹਾਂ ਇੱਕ ਦੂਜੀ ਨੂੰ ਅੱਜ ਤਾਂ ਦੇਖ ਦੇਖ ਕਰ ਦਿੰਗਾ ਖੰਘਦੀਆਂ।
ਕਾਹਦੀ ਆਪਾਂ ਲਿਆਂਦੀ ਨੀ ਹਾਂ ਕੀ ਕਹਿੰਦਾ ਬਾਬਾ?
ਹੈਂ ਬਾਬਾ ਕਹਿੰਦਾ ਦੇਖ ਦੇਖ ਕੇ ਲੱਗਦੀਆਂ ਇੱਕ ਦੂਜੇ ਨੂੰ।